ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵੈਰਾਈਟੀ, ਬਹੁਤ ਸੋਹਣੀ ਕਲੈਕਸ਼ਨ, ਬਹੁਤ ਸੋਹਣੇ ਪ੍ਰਿੰਟ ਤੇ ਬਹੁਤ ਸੋਹਣੇ ਡਿਜ਼ਾਈਨਾਂ ਦੇ ਨਾਲ। ਇੱਕ ਡਿਜ਼ਾਈਨ ਆਪਾਂ ਖੁਦ ਰੈਡੀ ਕੀਤਾ, ਉਹਦੇ ਨਾਲ ਦੇ ਸਾਰੇ ਸੇਮ ਸੂਟ ਤੁਹਾਨੂੰ ਮੈਂ ਦਿਖਾਉਂਗੀ ਤੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਅੱਜ ਮੈਂ ਆਈ ਹਾਂ। ਗਰਮੀਆਂ ਦੀ Best collection ਆ। ਬਹੁਤ ਭੈਣਾਂ ਦੀਆਂ ਕਾਲਸ ਆਉਂਦੀਆਂ ਨੇ ਕਿ ਦੀਦੀ ਥੋੜਾ ਜਿਹਾ ਸੁਪੀਰੀਅਰ ਸਟੱਫ ਚਾਹੀਦਾ, ਅਸੀਂ ਆਮ ਕਾਟਨ ਦੇ ਸੂਟ ਨਹੀਂ ਲੈਣੇ ਜਿਹੜੇ ਥੋੜੇ ਜਿਹੇ ਧੋਆਂ ਦੇ ਬਾਅਦ ਖਰਾਬ ਹੋ ਜਾਂਦੇ ਨੇ। ਇਹ ਜਿਹੜੀ ਆਪਾਂ ਦਿਖਾਉਂਦੇ ਹੁੰਦੇ ਆ, ਬਹੁਤ ਵਧੀਆ ਸੁਪੀਰੀਅਰ Giza cotton ਦੇ ਇਹ ਸੂਟ ਹੁੰਦੇ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਨੇ। ਕੋਈ ਸੂਟ ਦੀ ਸ਼ਰਿੰਕਿੰਗ ਹੋ ਜਾਵੇ, ਕੋਈ ਬੋਰ ਆ ਜਾਵੇ, ਕੁਝ ਵੀ ਹੁੰਦਾ ਵਾ ਤਾਂ ਸੂਟ ਦੀ ਮਤਲਬ ਕਿ ਕਿਸੇ ਵੀ ਤਰ੍ਹਾਂ ਦੀ ਕੰਪਲੇਨ ਆ ਤਾਂ ਅਸੀਂ ਬੈਠੇ ਆ ਜੀ। ਇੰਨਾ ਕੋਈ ਵੀ ਕਹਿ ਕੇ ਤੁਹਾਨੂੰ ਦੁਕਾਨਦਾਰ ਕਦੇ ਵੀ ਨਹੀਂ ਦਊਗਾ, ਬਟ ਇੰਨੀ ਬੈਸਟ ਕਲੈਕਸ਼ਨ ਆ ਨਾ, ਬਹੁਤ ਸੋਹਣੀ, ਜਿਹੜੀ ਕਿ ਅਸੀਂ ਖੁਦ ਵੀ ਵੀਅਰ ਕਰਦੇ ਆ ਤੇ ਪਹਿਲਾਂ ਹੰਡਾਉਂਦੇ ਆ ਸੂਟਾਂ ਨੂੰ, ਉਸ ਤੋਂ ਬਾਅਦ ਹੀ ਉਹੀ ਫੈਬਰਿਕ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ। ਏਕੇ ਟੈਕਸ ਬ੍ਰਾਂਡ ਦਾ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਪਣੇ ਕੋਲ ਪਹੁੰਚ ਚੁੱਕੇ ਆ ਸੂਟ ਤੇ ਇਹਦੇ ਵਿੱਚ ਇੱਕ ਸੂਟ ਜਿਹੜਾ ਰੈਡੀ ਹੋਇਆ ਪਹਿਲਾਂ ਮੈਂ ਉਹ ਸ਼ੋਅ ਕਰੂੰਗੀ ਕਿ ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਡਿਜ਼ਾਈਨਿੰਗ ਕਰਕੇ ਤੇ ਨਾਲ ਇਹਨਾਂ ਦੇ ਦੁਪੱਟੇ ਤਾਂ ਹੁੰਦੇ ਹੀ ਆ, ਇੰਨੇ ਖੁੱਲੇ ਡੁੱਲੇ ਦੁਪੱਟੇ ਹੁੰਦੇ ਆ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਜਾਣੀ ਕਿ ਇੰਨੀ ਵਧੀਆ ਲੁੱਕ ਦੇ ਸਕਦੇ ਹੋ ਸਿੰਪਲ ਸੋਬਰ ਸੂਟਾਂ ਨੂੰ ਵੀ। ਨਾਲੇ ਤਾਂ ਉਹ ਸਿੰਪਲ ਦੇ ਸਿੰਪਲ ਰਹਿੰਦੇ ਆ, ਨਾਲੇ ਉਹਨਾਂ ਤੇ ਡਿਜ਼ਾਈਨਿੰਗ ਹੋ ਕੇ ਜਿਹੜੀ ਅਲੱਗ ਜਿਹੀ ਲੁੱਕ ਕ੍ਰੀਏਟ ਹੁੰਦੀ ਆ, ਉਹ ਤਾਂ ਫਿਰ ਕਿਆ ਕਹਿਣੇ ਹੋ ਜਾਂਦੇ ਨੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਅੱਜ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਆ ਅੱਜ ਦੇ ਸੂਟ। ਤੇ ਮੈਂ ਹਰ ਵੀਡੀਓ ਵਿੱਚ ਹੀ ਕਹਿੰਦੀ ਹੁੰਨੀ ਆ ਕਿ ਜਿਹੜੀਆਂ ਭੈਣਾਂ ਸਾਡੇ ਕੋਲੋਂ ਸਟਿਚ ਕਰਵਾ ਕੇ ਲੈਣਾ ਚਾਹੁੰਦੀਆਂ ਨੇ, ਸਾਡੇ ਕੋਲੋਂ ਵੀ ਸਟਿਚ ਕਰਵਾ ਕੇ ਲੈ ਸਕਦੇ ਹੋ। ਜੇ ਤੁਸੀਂ ਆਪਣੀ ਸਟਿਚਿੰਗ ਕਰਵਾ ਸਕਦੇ ਹੋ ਤਾਂ ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਮੰਗਵਾ ਸਕਦੇ ਹੋ। ਪਰ ਅੱਜ ਜਿਹੜਾ ਮੈਂ ਫਰਸਟ ਸੂਟ ਤੁਹਾਨੂੰ ਦਿਖਾ ਰਹੀ ਹਾਂ, ਇਹ ਸਟਿਚਿੰਗ ਹੋਇਆ ਦਿਖਾ ਰਹੀ ਹਾਂ। ਸੇਮ ਕਲੈਕਸ਼ਨ ਆ, ਸੇਮ ਫੈਬਰਿਕ ਆ, ਸੇਮ ਡਿਜ਼ਾਈਨ ਵੀ ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜਿਹੜਾ ਡਿਜ਼ਾਈਨ ਮੈਂ ਖੋਲ ਰਹੀ ਹਾਂ ਤੇ ਕਿੱਦਾਂ ਇਹ ਬਣਿਆ ਵਾ, ਪਹਿਲਾਂ ਮੈਂ ਤੁਹਾਨੂੰ ਉਹ ਦਿਖਾ ਦਿੰਨੀ ਆ। Giza cotton ਕਹਿ ਸਕਦੇ ਆ, ਬਹੁਤ ਸੋਹਣੇ, ਮਤਲਬ ਕਿ ਜਾਮ ਹੁੰਦੀ ਆ ਉਹ ਥੋੜੀ ਜਿਹੀ ਹਾਰਡ ਹੁੰਦੀ ਆ, ਇਹ ਬਹੁਤ ਹੀ ਸੌਫਟ ਵਾਲੀ ਕਾਟਨ ਹੁੰਦੀ ਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਪ੍ਰਿੰਟਿੰਗ ਬਹੁਤ ਸੋਹਣੀ ਆਈ ਆ ਇਹਨਾਂ ਦੇ ਵਿੱਚ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਇਸ ਤਰ੍ਹਾਂ ਦੇਖੋ, ਇਹ ਸੇਮ ਪ੍ਰਿੰਟ ਆ, ਇਸ ਤਰ੍ਹਾਂ ਗਲੇ ਦੇ ਉੱਪਰ ਸਾਰੇ ਡਿਜ਼ਾਈਨਿੰਗ ਹੋਈ ਹੋਈ ਆ।
ਤੇ ਇਸ ਤਰ੍ਹਾਂ ਸੇਮ ਬਾਹਾਂ ਦੇ ਉੱਪਰ ਡਿਜ਼ਾਈਨਿੰਗ ਹੋਈ ਆ। ਜਿਹੜੀ ਆ ਸਾਰੀ ਡਿਜ਼ਾਈਨਿੰਗ ਕੀਤੀ ਆ ਲੈਸਿਸ ਦੇ ਨਾਲ, ਇਹਦੇ ਵਿੱਚ ਵਿਦ ਬਾਟਮ the fabric add ਕੀਤਾ, ਕਿਉਂਕਿ ਇਹਦੀ ਬਾਟਮ ਇਸ ਤਰ੍ਹਾਂ ਵਾ। ਸੇਮ ਬਾਟਮ ਦਾ ਫੈਬਰਿਕ ਡਿਜ਼ਾਈਨਿੰਗ ਦੇ ਵਿੱਚ ਲੈ ਕੇ ਆਂਦਾ। ਤੇ ਇਹ ਹੈਗੀ ਇਹਦੇ ਨਾਲ ਬਾਟਮ ਜੀ। ਬਾਟਮ ਦੀਆਂ ਜਿਹੜੀਆਂ ਮੂਰੀਆਂ ਨੇ, ਉਹਨਾਂ ਦੇ ਉੱਪਰ ਵੀ ਇਸ ਤਰ੍ਹਾਂ ਸੇਮ ਸ਼ਰਟ ਨਾਲ ਦੀ ਪੱਟੀ ਕੱਢ ਕੇ ਨਾਲ ਲੈਸਿਸ ਦਾ ਕੰਮ ਦਿੱਤਾ ਹੋਇਆ, ਨਾਲ ਪਿੰਟੈਕਸ ਪਾਈਆਂ ਹੋਈਆਂ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਯਾਨੀ ਕਿ ਇਹਦੇ ਵਿੱਚ ਤੁਹਾਨੂੰ ਮੈਂ ਦੋ ਕਲਰ ਹੋਰ ਦਿਖਾਉਂਗੀ। ਇਹ ਕਲਰ ਆਪਣੇ ਕੋਲ ਸੇਲ ਹੋ ਗਿਆ ਸੀ ਤੇ ਆਪਣੇ ਕੋਲ ਸਟਿਚਿੰਗ ਹੋਇਆ ਇਹ। ਇਹਦੇ ਨਾਲ ਜਿਹੜੇ ਦੁਪੱਟੇ ਨੇ, ਦੁਪੱਟੇ ਬਹੁਤ ਸੋਹਣੇ ਨੇ, ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ ਤੇ ਦੁਪੱਟਿਆਂ ਨਾਲ ਹੀ ਸੂਟਾਂ ਦੀ ਗ੍ਰੇਸ ਹੁੰਦੀ ਆ। ਪੂਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਪ੍ਰੋਪਰ, ਤੇ ਚੌੜਾਈ ਵੀ ਬਹੁਤ ਜ਼ਿਆਦਾ ਵਾ, ਜਿੰਨੇ ਮਰਜ਼ੀ ਆਪਾਂ ਹੈਵੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ ਤੇ ਸੂਟ ਇਸ ਤਰ੍ਹਾਂ ਬਣ ਕੇ ਇੰਨੇ ਸੋਹਣੇ ਰੈਡੀ ਹੋ ਰਹੇ ਨੇ ਇਹ, ਜਿਵੇਂ ਮਰਜ਼ੀ ਤੁਸੀਂ ਪਾਰਟੀ ਵੀਅਰ ਇੱਕ ਲੁੱਕ ਬਣ ਜਾਂਦੀ ਆ। ਤੇ ਬਾਕੀ ਇੰਨੀ ਵਧੀਆ ਇਹ ਕਾਟਨ ਆ, ਜਿੰਨਾ ਪਾਉਂਗੇ ਹੰਡਾਉਂਗੇ ਓਨਾ ਕੱਪੜੇ ਨੇ ਨਿਖਰ ਨਿਖਰ ਕੇ ਆਉਣਾ ਇਹਨਾਂ ਪ੍ਰਿੰਟਾਂ ਨੇ। ਇਹ ਨਹੀਂ ਕਿ ਆਮ ਕਾਟਨ ਵਾਂਗੂ ਦੋ ਧੋ ਪਾਏ ਤੇ ਡਲ ਹੋ ਗਏ ਜੀ ਸੂਟ, ਉਹ ਵਾਲੀ ਕਾਟਨ ਨਹੀਂ। ਸੁਪੀਰੀਅਰ ਬ੍ਰਾਂਡ ਦੇ ਸਾਰੇ ਸੂਟ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਜਿਹੜੀ ਮੈਂ ਪਹਿਲਾਂ ਪ੍ਰਿੰਟਿੰਗ ਦਾ ਸੂਟ ਖੋਲਿਆ, ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈਗੇ ਨੇ ਜੀ। ਇਹਨਾਂ ਵਿੱਚ ਤੁਹਾਨੂੰ ਮੈਚਿੰਗ ਵੀ ਮਿਲੂਗੀ, ਆਲ ਓਵਰ ਵੀ ਮਿਲੂਗੀ। ਜਿਹੜੀਆਂ ਭੈਣਾਂ ਮੈਚਿੰਗ ਤੋਂ ਚੱਲਦੀਆਂ ਨੇ ਵੀ ਆਲ ਓਵਰ ਅਸੀਂ ਲਾਈਕ ਕਰਦੇ ਹਾਂ, ਉਹ ਆਲ ਓਵਰ ਲੈ ਸਕਦੀਆਂ ਨੇ। ਜਿਹੜੀਆਂ ਮੈਚਿੰਗ ਪਸੰਦ ਕਰਦੀਆਂ ਨੇ, ਉਹ ਮੈਚਿੰਗ ਵਾਲੇ ਡਿਜ਼ਾਈਨ ਦੇਖ ਕੇ ਮੈਚਿੰਗ ਪਸੰਦ ਕਰ ਸਕਦੀਆਂ ਨੇ। ਆ ਦੇਖੋ, ਇਹ ਸੇਮ ਪ੍ਰਿੰਟਿੰਗ ਦਾ ਜਿਹੜਾ ਸੂਟ ਰੈਡੀ ਹੋਇਆ, ਉਹਦੇ ਵਿੱਚ ਅਗਲਾ ਕਲਰ ਹੈਗਾ ਜੀ ਬਲੂ ਸ਼ੇਡ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆ, ਕਿੰਨੀ ਸੋਹਣੀ ਖਿਲ ਕੇ ਇਹ ਪ੍ਰਿੰਟਿੰਗ ਆਉਂਦੀ ਆ। ਨਾਲ ਇਹਦੇ ਸੇਮ ਬਾਟਮ ਆ ਮੈਚਿੰਗ, ਸਾਰਾ ਡਿਜੀਟਲ ਪ੍ਰਿੰਟ ਬਾਟਮ ਦੇ ਉੱਪਰ ਹੋਇਆ ਤੇ ਬ੍ਰਾਂਡ ਦੇ ਸੂਟ ਆ, ਕੋਈ ਵੀ ਨਾਨ ਬ੍ਰਾਂਡ ਨਹੀਂ ਹੋਊਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ ਤੇ ਨਾਲ ਸੇਮ ਖੁੱਲੇ ਡੁੱਲੇ ਪਿਓਰ ਵਿਸਕੋਸ ਮਸਲੀਨ ਦੇ ਦੁਪੱਟੇ ਲੱਗੇ ਹੋਏ ਆ, ਪੂਰੇ ਸੌਫਟ ਵਾਲੇ। ਬਹੁਤ ਤਰ੍ਹਾਂ ਦੀ ਕੁਆਲਿਟੀ ਆਉਂਦੀ ਆ ਜੀ ਮਸਲੀਨ ਦੇ ਦੁਪੱਟਿਆਂ ਦੀ ਵੀ, ਖੜਦੇ ਚੁੱਭਦੇ ਕੁਛ ਵੀ, ਇੰਨੇ ਜ਼ਿਆਦਾ ਸੌਫਟ ਨੇ, ਪੂਰੇ ਖੁੱਲੇ ਡੁੱਲੇ ਨੇ ਤੇ ਸਾਰਾ ਦੁਪੱਟਾ ਦੇਖ ਸਕਦੇ ਹੋ ਡਿਜੀਟਲ ਬਣਿਆ ਹੋਇਆ।
ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਚੱਕ ਲਿਓ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ। ਇਹਦੇ ਵਿੱਚ ਅਗਲਾ ਕਲਰ ਹੈਗਾ ਜੀ ਗ੍ਰੀਨ ਸ਼ੇਡ। ਆ ਲਓ ਜੀ, ਅਗਲਾ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਗ੍ਰੀਨ ਸ਼ੇਡ। ਪਹਿਲਾਂ ਆਪਾਂ ਬਲੂ ਖੋਲਿਆ ਵਾ, ਪਰਪਲ ਆਪਣਾ ਸੇਲ ਆਊਟ ਹੋ ਚੁੱਕਿਆ ਵਾ। ਆ ਲਓ, ਇਹਦੇ ਨਾਲ ਸੇਮ ਬਾਟਮ ਆ ਤੇ ਸੇਮ ਗ੍ਰੀਨ ਕਲਰ ਦਾ ਹੀ ਦੁਪੱਟਾ ਲੱਗਿਆ ਹੋਇਆ ਡਿਜੀਟਲ। ਲਓ ਜੀ, ਇਹਦੇ ਵਿੱਚ ਨਿਊ ਤੁਹਾਨੂੰ ਮੈਂ ਦਿਖਾਉਂਦੀ ਆ ਨਵਾਂ ਡਿਜ਼ਾਈਨ, ਪੂਰਾ ਟ੍ਰੈਂਡਿੰਗ ਦੇ ਵਿੱਚ। ਇਹ ਸ਼ਿਮਰ ਕਾਟਨ ਤੇ ਵੀ ਆ ਚੁੱਕਿਆ, Giza cotton ਤੇ ਵੀ ਆ ਗਿਆ, ਆਲ ਓਵਰ ਉੱਪਰ ਵੀ ਆ ਗਿਆ। ਹਰ ਕਿਤੇ ਆ ਡਿਜ਼ਾਈਨ ਨੇ ਪੂਰੀਆਂ ਆਪਦੀ ਜਾਣੀ ਕਿ ਛਾਪ ਛੱਡੀ ਹੋਈ ਆ। ਇੰਸਟਾ ਤੇ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਸੂਟ ਰੈਡੀ ਹੋ ਰਹੇ ਨੇ ਸੇਮ ਪ੍ਰਿੰਟਿੰਗ ਦੇ ਵਿੱਚ। ਨਾਲ ਇਹਨਾਂ ਦੇ ਸੇਮ ਮੈਚਿੰਗ ਬਾਟਮਸ ਨੇ ਤੇ ਨਾਲ ਸੇਮ ਹੀ ਮਸਲੀਨ ਦਾ ਦੁਪੱਟਾ ਵਾ, ਵਿਸਕੋਸ ਮਸਲੀਨ ਆ ਜੀ, ਬਹੁਤ ਸੋਹਣੀ। ਇਹੀ ਦੁਪੱਟਿਆਂ ਨੂੰ ਮੋਡਾਲ ਦਾ ਦੁਪੱਟਾ ਕਹਿ ਕੇ ਵੀ ਸੇਲ ਹੋ ਰਹੇ ਨੇ ਇਹ, ਬਟ ਇਹ ਵਿਸਕੋਸ ਮਸਲੀਨ ਦੇ ਦੁਪੱਟੇ ਨੇ, ਬਿਲਕੁਲ ਸੌਫਟ ਵਾਲੇ, ਯਾਨੀ ਕਿ ਜੇ ਇਹਨੂੰ ਮੋਡਾਲ ਦਾ ਦੁਪੱਟਾ ਕਹਾਂਗੇ ਤਾਂ ਕੋਈ ਗਲਤ ਨਹੀਂ ਹੈਗਾ। ਬਹੁਤ ਸੋਹਣੀ ਪੂਰੇ ਸੌਫਟ ਵਾਲੀ ਮਸਲੀਨ ਆ, ਚਾਹੇ ਸਾਰੇ ਦੁਪੱਟੇ ਨੂੰ ਇਸ ਤਰ੍ਹਾਂ ਮੁੱਠੀ 'ਚ ਲੈ ਲਓ ਜੀ, ਇੰਨਾ ਜ਼ਿਆਦਾ ਸੌਫਟ ਆ ਤੇ ਰਿੰਕਲ ਫ੍ਰੀ ਆ। ਬਹੁਤ ਸੋਹਣਾ ਸਟੱਫ ਵੀ ਬਹੁਤ ਸੋਹਣਾ ਵਾ ਸੂਟ ਦਾ ਵੀ, ਇਹ ਵੀ ਬਿਲਕੁਲ ਰਿੰਕਲ ਫ੍ਰੀ ਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਸੁਪੀਰੀਅਰ ਆ। ਜਿਹੜਾ ਮਰਜ਼ੀ ਸੂਟ ਇਹ ਵਾਲੀ ਵੀਡੀਓ ਦਾ ਤੁਸੀਂ ਲੈ ਲਓ, ਬਹੁਤ ਸੋਹਣਾ। ਇਹਦੇ ਵਿੱਚ ਕਲਰ ਚਾਰਟ ਆਇਆ ਵਾ। ਲਓ ਜੀ, ਅਗਲਾ ਕਲਰ ਹੈਗਾ ਜੀ ਰਸਟ ਸ਼ੇਡ। ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆ ਇਹਦੇ ਡਿਜ਼ਾਈਨ ਦੇ, ਡਿਜ਼ਾਈਨ ਹੀ ਬਹੁਤ ਸੁਪਰ ਹਿੱਟ ਆ ਇਹ ਵਾਲਾ ਚੱਲ ਰਿਹਾ। ਆ ਲਓ ਜੀ, ਨਾਲ ਸੇਮ ਰਸਟ ਕਲਰ ਦੀ ਬਾਟਮ ਆ ਤੇ ਨਾਲ ਸੇਮ ਹੀ ਦੁਪੱਟਾ ਵਾ ਜੀ। ਆ ਲਓ ਜੀ, ਇਹਦਾ ਨੈਕਸਟ ਸ਼ੇਡ ਦੇਖੋ, ਇਹਦਾ ਨੈਕਸਟ ਕਲਰ ਬਹੁਤ ਸੋਹਣਾ ਕਲਰ ਹੈ ਇਹਦਾ ਨੈਕਸਟ ਪਰਪਲ ਸ਼ੇਡ।
ਇਹਨਾਂ ਦੇ ਇਹੀ ਆਲ ਓਵਰ ਸੂਟ ਲੈ ਕੇ ਬੁਟੀਕਸ ਦੇ ਉੱਪਰ ਨੀਚੇ ਕੱਟ ਵਰਕ ਹੋ ਰਿਹਾ। ਜੇ ਤੁਸੀਂ ਕੱਟ ਵਰਕ ਕਰਵਾਉਣਾ ਚਾਹੁੰਦੇ ਹੋ, ਜਿਹੜੀਆਂ ਭੈਣਾਂ ਨੇ ਦੇਖਿਆ ਹੋਇਆ ਵੀ ਕਿੱਦਾਂ ਰੈਡੀ ਹੋ ਰਿਹਾ, ਤਾਂ ਤੁਸੀਂ ਕੱਟ ਵਰਕ ਵੀ ਕਰਵਾ ਸਕਦੇ ਹੋ। ਯਾਨੀ ਕਿ ਇਹੀ ਸੂਟ ਬਾਅਦ ਦੇ ਵਿੱਚ ਥੋੜਾ ਥੋੜਾ ਵਰਕ ਕਰਕੇ ਜੀ, ਥੋੜਾ ਜਿਹਾ ਤੇ ਕੱਟ ਵਰਕ ਹੋ ਗਿਆ, ਤਾਂ ਇਹੀ ਸੂਟ ਪੰਤਾਲੀ ਪੰਤਾਲੀ ਸੌ ਵਿੱਚ ਸੇਲ ਹੋ ਰਹੇ ਨੇ, ਜਦ ਕਿ ਨਾਲ ਅਲੱਗ ਤੋਂ ਦੁਪੱਟੇ ਉਹਨਾਂ ਨੂੰ ਲਗਾਉਣੇ ਪੈਂਦੇ ਨੇ। ਇਹ with dupatta, same fabric, same ਸਾਰਾ ਸਟੱਫ ਤੇ ਪ੍ਰਿੰਟ, ਨਾਲ ਵਿਸਕੋਸ ਮਸਲੀਨ ਦੇ ਦੁਪੱਟਿਆਂ ਦੇ ਨਾਲ ਸਾਢੇ ਸੋਲਾਂ ਸੌ ਰੁਪਿਆ ਪ੍ਰਾਈਸ ਆ। ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਚੱਕ ਲਿਓ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੇ। ਆ ਲਓ ਜੀ, ਤਿੰਨ ਕਲਰ ਸੀ ਇਹਦੇ ਵਿੱਚ ਜੀ। ਇਹ ਸੀਗੇ ਦੋ ਸੈੱਟ ਮੈਚਿੰਗ ਸੂਟਾਂ ਦੇ, ਜਿਹੜੀਆਂ ਭੈਣਾਂ ਮੈਚਿੰਗ ਲੈਣਾ ਚਾਹੁੰਦੀਆਂ ਨੇ, ਤੇ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਆਲ ਓਵਰ ਲਈਏ, ਉਹਨਾਂ ਲਈ ਵੀ ਆਲ ਓਵਰ ਵੀ ਮਿਲਣਗੇ ਜੀ, ਸੇਮ ਸਟੱਫ ਸੇਮ ਦੁਪੱਟਿਆਂ ਦੇ ਵਿੱਚ। ਆ ਲਓ ਜੀ, ਇਹੀ ਸੂਟ ਜਦੋਂ ਡਿਜ਼ਾਈਨਿੰਗ ਹੋ ਜਾਂਦੀ ਆ, ਬਹੁਤ ਸੋਹਣੇ ਉੱਠ ਕੇ ਆਉਂਦੇ ਨੇ। ਇਹ ਵਾਲੇ ਪ੍ਰਿੰਟ ਲੱਗਦੇ ਹੀ ਨਹੀਂ ਕਿ ਉਹੀ ਪ੍ਰਿੰਟ ਸੀਗੇ, ਤੇ ਨਾਲ ਸੇਮ ਵਿਸਕੋਸ ਦੇ ਮਸਲੀਨ ਦੇ ਦੁਪੱਟੇ ਨੇ ਜੀ, ਬਹੁਤ ਸੋਹਣੇ। ਸਾਰੇ ਸੂਟਾਂ ਦੇ ਨਾਲ ਅੱਜ ਦੀ ਜਿੰਨੀ ਵੀ ਵੀਡੀਓ ਆ, ਦੁਪੱਟੇ ਸਾਰਿਆਂ ਨਾਲ ਸੇਮ ਮਿਲਣਗੇ, ਕਿਉਂਕਿ ਇਸ ਟਾਈਮ ਪੂਰੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਦੁਪੱਟਾ। ਤੇ ਸਭ ਤੋਂ ਜ਼ਿਆਦਾ ਇਹਦੀ ਖਾਸੀਅਤ ਇਹ ਆ ਵੀ ਸਿਰ ਤੇ ਟਿਕਦਾ, ਵਧੀਆ ਖੁੱਲਾ ਡੁੱਲਾ ਤੇ ਵਧੀਆ ਆਪਣੀ ਬੁੱਕਲ ਵਗੈਰਾ ਵੱਜਦੀ ਆ ਦੁਪੱਟੇ ਨਾਲ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਲਓ ਜੀ, ਇੱਕ ਫਰੋਜ਼ੀ ਸ਼ੇਡ ਮਿਲੂਗਾ ਇਹਦੇ ਵਿੱਚ, ਤੁਹਾਨੂੰ ਫਰੋਜ਼ੀ ਸ਼ੇਡ ਮਿਲ ਜੂਗਾ ਜੀ। ਨੈਕਸਟ ਡਿਜ਼ਾਈਨ ਦੇਖ ਲਓ ਇਹਦੇ ਵਿੱਚ ਹੀ। ਇਹ ਹੁਣ ਆਪਾਂ ਆਲ ਓਵਰ ਖੋਲ ਰਹੇ ਹਾਂ। ਆ ਲਓ ਜੀ, ਆਲ ਓਵਰ ਪ੍ਰਿੰਟਿੰਗ ਹੈ ਇਹ ਸਾਰੀ, ਤੇ ਨਾਲ ਸੇਮ ਮਸਲੀਨ ਦਾ ਦੁਪੱਟਾ ਸਾਰਾ ਡਿਜੀਟਲ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਇਹ ਵਾਲੇ ਡਿਜ਼ਾਈਨ ਦੇ। ਆ ਲਓ ਜੀ, ਨੈਕਸਟ ਕਲਰ ਦੇਖੋ ਕਿੰਨਾ ਸੋਹਣਾ ਵਾ, ਬਹੁਤ ਸੋਹਣਾ ਕਲਰ ਆ, ਨਾ ਫਰੋਜ਼ੀ ਆ ਨਾ ਗ੍ਰੀਨੀ ਜਿਹਾ ਵਾ, ਅਲੱਗ ਜਿਹਾ ਸ਼ੇਡ ਆ। ਆ ਲਓ ਜੀ, ਅਗਲਾ ਹੈਗਾ ਇਹਦੇ ਵਿੱਚ ਹੀ ਜੀ ਪੀਚ ਗਾਜਰੀ ਜਿਹਾ ਸ਼ੇਡ। ਸਟੱਫ ਬਹੁਤ ਜ਼ਿਆਦਾ ਸੁਪੀਰੀਅਰ ਆ ਸਾਰੇ ਸੂਟਾਂ ਦਾ। ਆ ਲਓ ਜੀ, ਨਾਲ ਇਹਦੇ ਸੇਮ ਵਿਸਕੋਸ ਦਾ ਹੀ ਦੇਖੋ ਸਾਰਾ ਡਿਜੀਟਲ ਬਣਿਆ ਹੋਇਆ ਦੁਪੱਟਾ ਮਿਲੂਗਾ। ਤੇ ਅਗਲਾ ਪ੍ਰਿੰਟ ਆ ਗਿਆ ਜੀ ਥੋੜਾ ਜਿਹਾ ਫੋਇਲ ਪ੍ਰਿੰਟਿੰਗ ਦੇ ਉੱਪਰ। ਕਈ ਹਰੇਕ ਦੀ ਆਪਣੀ ਆਪਣੀ ਚੋਇਸ ਹੁੰਦੀ ਆ, ਕੋਈ ਛੋਟਾ ਪ੍ਰਿੰਟ ਭਾਲਦਾ, ਕੋਈ ਵੱਡਾ ਪ੍ਰਿੰਟ, ਇਸ ਲਈ ਹਰ ਤਰ੍ਹਾਂ ਦੇ ਪ੍ਰਿੰਟ ਤੁਹਾਨੂੰ ਮਿਲਣਗੇ ਇਹਦੇ ਵਿੱਚ। ਦੇਖੋ ਫੋਇਲ ਪ੍ਰਿੰਟਿੰਗ ਬਹੁਤ ਸੋਹਣੀ, ਲੈਸਿਸ ਵਗੈਰਾ ਲੱਗ ਕੇ ਇੰਨੀ ਸੋਹਣੀ ਡਿਜ਼ਾਈਨਿੰਗ ਹੁੰਦੀ ਆ ਸੂਟਾਂ ਦੇ ਉੱਪਰ। ਪੈਚ ਵਰਕ ਲਾ ਪੈਚ ਲਾ ਸਕਦੇ ਹੋ ਸੇਮ ਦਾ ਤੇ ਲੈਸਿਸ ਵਗੈਰਾ ਨਾਲ ਡਿਜ਼ਾਈਨ ਕਰ ਸਕਦੇ ਹੋ, ਕਿਉਂਕਿ ਇਹ ਕੱਪੜੇ ਨੂੰ ਕੁਛ ਨਹੀਂ ਹੋਣਾ ਜੀ। ਭੈਣਾਂ ਕਹਿ ਦਿੰਦੀਆਂ ਸੂਟ ਵੀ ਲੈਣਾ ਜੀ, ਫਿਰ ਉਹ ਤੇ ਸਟਿਚਿੰਗ ਵੀ ਦੇਣੀ ਹੈ ਤੇ ਬਾਅਦ ਚੋਂ ਖਰਾਬ ਹੋ ਜਾਵੇ ਫਿਰ ਦੁੱਖ ਬਹੁਤ ਹੁੰਦਾ। ਪਰ ਬਹੁਤ ਵਧੀਆ ਫੈਬਰਿਕ ਆ, ਪੂਰਾ ਫਾਈਨ, ਪੂਰੀ ਰੀਝ ਦੇ ਨਾਲ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਆ ਲਓ, ਨਾਲ ਇਹਦੇ ਸੇਮ ਡਿਜੀਟਲ ਦੁਪੱਟਾ, ਦੇਖੋ ਸਾਰਾ ਬਹੁਤ ਸੋਹਣਾ ਦੁਪੱਟਾ ਵਾ, ਪੂਰੀ ਫੋਇਲ ਪ੍ਰਿੰਟਿੰਗ ਨਾਲ ਫਲਾਵਰਸ ਬਣੇ ਹੋਏ ਨੇ। ਬਹੁਤ ਸੋਹਣੀ ਕਲੈਕਸ਼ਨ ਅੱਜ ਦੀ, ਬਹੁਤ ਹੀ ਜ਼ਿਆਦਾ ਗਰਮੀਆਂ ਦੀ ਸਭ ਤੋਂ ਬੈਸਟ, ਠੰਡੀ ਠੰਡੀ ਕਾਟਨ ਦੇ ਨਾਲ ਨਾਲ ਬਹੁਤ ਹੀ ਸੌਫਟ ਸੌਫਟ ਦੁਪੱਟੇ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਇਹਦੇ ਵਿੱਚ, ਸੌਰੀ ਅਗਲਾ ਕਲਰ ਚੈੱਕ ਕਰੋ ਇਹਦੇ ਵਿੱਚ, ਫਰੋਜ਼ੀ ਸ਼ੇਡ। ਲਓ, ਨਾਲ ਸੇਮ ਫਰੋਜ਼ੀ ਦੁਪੱਟਾ ਆਊਗਾ ਇਹਦੇ ਨਾਲ। ਤੇ ਅੱਜ ਦੀ ਵੀਡੀਓ ਦਾ last print, last suit pink shade ਦੇ ਉੱਪਰ, ਪਿੰਕ ਬਹੁਤ ਹੀ ਸੋਹਣਾ ਸ਼ੇਡ ਆ ਤੇ ਨਾਲ ਸੇਮ ਵਿਸਕੋਸ ਦਾ ਦੁਪੱਟਾ, ਪੂਰਾ ਸੌਫਟ ਵਾਲਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਕਲੈਕਸ਼ਨ ਬਹੁਤ ਬੈਸਟ ਆ, ਫੈਬਰਿਕ ਬਹੁਤ ਬੈਸਟ ਆ। ਇਸ ਲਈ ਜਿਹੜੀਆਂ ਵੀ ਭੈਣਾਂ ਨੇ ਜਿਹੜੇ ਵੀ ਸੂਟ ਸਿਲੈਕਟ ਕੀਤੇ ਆ ਤੇ ਜਿਹੜੇ ਵੀ ਸੋਹਣੇ ਲੱਗੇ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਜਲਦੀ ਜਲਦੀ ਆਪਣੀ ਸਟਿਚਿੰਗ ਕਰਵਾ ਕੇ ਪਾਉਣ ਵਾਲੀਆਂ ਬਣ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸੱਚੀ ਇਹ ਆਏ ਨੇ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਆ। ਤੇ ਚਲੋ ਜੀ, ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ। ਤੇ ਜਿਹੜੀਆਂ ਭੈਣਾਂ ਸਟਿਚਿੰਗ ਦਾ ਆਰਡਰ ਦਿੰਦੀਆਂ ਨੇ, ਮੈਂ ਬਸ ਉਹਨਾਂ ਨੂੰ ਹਮੇਸ਼ਾ ਕਹਿੰਦੀ ਆ ਥੋੜਾ ਜਿਹਾ ਰੱਖਿਆ ਕਰੋ, ਵੇਟ ਕਰਿਆ ਕਰੋ ਵੀ ਜੇ ਤੁਸੀਂ ਆਹ ਹਫਤੇ, ਮਤਲਬ ਕਿ ਆਹ ਵੀਕ ਦੇ ਵਿੱਚ ਆਰਡਰ ਦੇ ਰਹੇ ਹੋ, ਤਾਂ ਇਹ ਨਹੀਂ ਵੀ ਤੁਹਾਡੇ ਅੱਜ ਹੀ ਸਟਿਚਿੰਗ ਹੋਣੀ ਸਟਾਰਟਿੰਗ, ਅਗਲੀ ਨੈਕਸਟ ਵੀਕ ਤੱਕ ਤੁਹਾਡੀ ਸਟਿਚਿੰਗ ਸਟਾਰਟ ਹੋਊਗੀ, ਕਿਉਂਕਿ ਆਲਰੇਡੀ ਕਾਫੀ ਆਰਡਰ ਚੱਲ ਰਹੇ ਹੁੰਦੇ ਨੇ। ਤੇ ਜਾਣੀ ਕਿ ਦਸ ਕੁ ਦਿਨ ਦਾ ਟਾਈਮ ਤਾਂ ਮੰਨ ਕੇ ਚੱਲਿਆ ਕਰੋ, ਦਸ ਕੁ ਦਿਨ, ਇੱਕ ਅੱਧਾ ਸੂਟ ਤਾਂ ਵਿੱਚ ਦੀ ਨਿਕਲ ਜਾਂਦਾ। ਕਈ ਭੈਣਾਂ ਦੇ ਜਿਵੇਂ ਚਾਰ ਚਾਰ ਪੰਜ ਪੰਜ ਸੂਟ ਹੁੰਦੇ ਆ, ਫਿਰ ਹਰ ਭੈਣ ਨੂੰ ਟਾਈਮ ਦੇਣਾ ਪੈਂਦਾ ਜੀ। ਇਸ ਲਈ ਥੋੜਾ ਜਿਹਾ ਮੈਨੇਜ ਮੇਰੇ ਨਾਲ ਕਰਿਆ ਕਰੋ ਜੀ। ਨਿਊ ਨਿਊ ਮੇਰਾ ਛੋਟਾ ਜਿਹਾ ਕੰਮ ਆ, ਯਾਨੀ ਕਿ ਮੈਨੂੰ ਵੀ ਆ ਵੀ ਵਾਹਿਗੁਰੂ ਤਰੱਕੀਆਂ ਬਖਸ਼ੇ, ਅੱਗੇ ਲੈ ਕੇ ਜਾਵੇ ਤੇ ਮੈਂ ਵੱਧ ਤੋਂ ਵੱਧ ਤੁਹਾਡੇ ਆਰਡਰ ਲੈ ਸਕਾਂ ਸਟਿਚਿੰਗ ਦੇ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਲੈ ਕੇ। ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ ਜੀ, ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ ਤਾਂ ਕਿ ਆਪਾਂ ਚੈਨਲ ਨੂੰ ਵੀ ਥੋੜਾ ਜਿਹਾ ਗਰੋ ਹੋਰ ਕਰ ਸਕੀਏ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਚਲੋ ਜੀ, ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।